ਦਿੱਤੇ ਆ, ਹੁਣ ਅਸੀਂ ਹੋਰ ਬੰਦੇ ਨਹੀਂ ਵਢਵਾ ਸਕਦੇ। ਅਸੀਂ ਗਲਤੀ ਮੰਨਦੇ ਆ ਵੀ ਅਸੀਂ ਇਹਨਾਂ ਨੂੰ ਚਿੱਟੇ ਦਾ ਕਹਿਤਾ ਵੀ ਨਾ ਵੇਚੋ, ਠੀਕ ਆ, ਅਸੀਂ ਕਹਿ ਦਿੰਦੇ ਆ ਵੀ ਵੇਚ ਦਿਓ ਭਾਈ, ਪਰ ਸਾਡੀ ਜਾਨ ਬਖਸ਼ੋ। ਕੁਛ ਵੀ ਨਹੀਂ ਬਚਿਆ, ਬੱਚੇ ਬਚਾਏ ਇਕੱਲੇ ਸੀ ਆਪਦੇ। ਸਾਡੇ ਕੋਲ ਇਕੱਲੇ ਬੱਚੇ ਰਹਿ ਗਏ ਆਪਦੇ। ਆ ਸਾਡੇ ਬੱਚੇ ਦੇਖ ਲਓ, ਉਵੇਂ ਫਿਰਦੇ ਆ, ਲੀੜੇ ਵੀ ਹੈ ਨਹੀਂ ਇਹਨਾਂ ਦੇ, ਤੇੜਾ ਦੇ ਲੀੜੇ ਵੀ ਮਚਾ ਗਏ ਉਹ, ਕੁਛ ਨਹੀਂ ਛੱਡਿਆ ਸਾਡਾ। ਅਸੀਂ ਕਿੱਥੇ ਜਾਵਾਂਗੇ? ਬੱਚੇ ਤੇ ਮੇਰੀਆਂ ਕਿਤਾਬਾਂ ਵੀ ਪਾੜਤੀਆਂ, ਸਾਰਾ ਕੁਝ ਮੱਚ ਗਿਆ। ਸਾਡੇ ਇੰਨੇ ਮਾੜੇ ਹਾਲਾਤ ਕਰ ਰੱਖੇ ਸਰਪੰਚ ਨੇ, ਨਾ ਸਾਡੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਸਾਡੀ ਕੋਈ ਕਾਰਵਾਈ, ਕੋਈ ਸੁਣਵਾਈ ਨਹੀਂ ਹੋਈ ਸਾਡੀ।
ਹਾਂਜੀ, ਮੇਰਾ ਬੰਦਾ ਵੀ ਵੱਢ ਟੁੱਕ ਕੇ ਸਿੱਟਿਆ ਪਿਆ ਸਰਕਾਰੀ ਹਸਪਤਾਲ ਗੋਨਿਆਣਾ ਮੰਡੀ। ਸਾਰਾ ਘਰ ਢਾਹ ਗਈ, ਪੈਟਰੋਲ ਪਾ ਪਾ ਕੇ ਸਾਡੇ ਘਰਾਂ 'ਚ ਸਿੱਟਿਆ ਜੀ ਇਹਨਾਂ ਨੇ, ਬੋਤਲਾਂ 'ਚ ਪਾ ਪਾ ਕੇ ਜੀ ਅੱਗ ਲਾਈ ਹੈ ਜੀ। ਅੱਗ ਲੱਖ ਰੁਪਈਆ ਜੀ ਸਾਡਾ ਘਰੇ ਪਿਆ ਸੀਗਾ, ਦੋ ਟੂਮਾਂ ਪੰਗਾ ਸੀ, ਉਹ ਕੁਛ ਨਹੀਂ ਛੱਡਿਆ ਜੀ, ਤਬਾਹੀ ਉਠਾਤੀ ਸਾਡੇ ਘਰ ਦੀ। ਅਸੀਂ ਕੀ ਕਰਾਂਗੇ ਜੀ? ਸਾਡੇ ਤੋਂ ਤਾਂ ਕੌਲੀ ਨਹੀਂ ਬਣਦੀ ਗੀ ਤੇ ਅਸੀਂ ਕਿੱਥੋਂ, ਮੈਂ ਕਿੱਥੋਂ ਆਪਦੇ ਜਵਾਕ ਪਾਲੂੰਗੀ?
ਮੈਂ ਬੱਚਿਆਂ ਨੂੰ ਲੈ ਕੇ ਛੱਤ ਉੱਪਰ ਚੜ੍ਹ ਗਿਆ। ਛੱਤ ਉੱਪਰੋਂ ਬੱਚੇ ਪਰਲੇ ਪਾਸੇ ਲਮਕਾਏ। ਬੱਚੇ ਇਹ ਨਹੀਂ ਪਤਾ ਵੀ ਕਿਹਦੇ ਕਿਹਦੇ ਘਰੇ ਉਹ ਵੜੇ। ਮੈਂ 13 ਉੱਤੋਂ ਉਤਾਰਤੇ ਬਾਹਾਂ ਫੜ ਫੜ ਕੇ। ਆਪ ਮੈਂ ਨਿੰਮ ਦੇ ਉੱਪਰ ਚੜ੍ਹ ਕੇ ਰਾਤ ਕੱਟੀ ਹੈ। ਬੰਦੇ 5-6 ਬੰਦੇ ਇੱਥੋਂ ਚੜ੍ਹ ਕੇ ਆਏ, ਆ ਗਏ ਸੀਗੇ ਇੱਧਰਲੇ ਪਾਸੇ। ਆਇਆ ਬਾਥਰੂਮ ਦੇ ਉੱਤੇ ਤਿੰਨ ਬੰਦੇ ਵੱਢੇ ਉਹਨਾਂ ਨੇ।
ਬੰਦੇ ਵੱਢੇ ਪਏ ਹੈਗੇ ਆ, ਉਹਨਾਂ ਦਾ ਕੋਈ ਪਤਾ ਨਹੀਂ ਬਚਣ ਦਾ, ਬਚਣ ਕਿ ਨਾ ਬਚਣ।
ਪੰਜ ਬੰਦੇ ਵੱਢ
ਹਾਂਜੀ, ਪੰਜ ਬੰਦੇ ਵੱਢੇ ਆ ਸਾਡੇ।
ਤੇ ਜੇ ਮਤਲਬ ਤੁਸੀਂ ਬੱਚੇ ਨਾ ਕੱਢਦੇ ਤਾਂ ਹੋ ਸਕਦਾ ਤੁਹਾਡੇ ਬੱਚੇ ਵੀ ਇਹਦੇ ਵਿੱਚ ਹੀ
ਉਹ ਮੱਚ ਜਾਣੇ ਸੀ ਜੀ, ਅਸੀਂ ਆਪ ਵੀ ਮੱਚਣਾ ਹੀ ਸੀ ਵਿੱਚ ਜੇ ਸਾਨੂੰ ਨਾ ਪਤਾ ਚੱਲਦਾ। ਬੱਚੇ ਵੀ ਅਸੀਂ ਹੁਣ ਭਾਲੇ ਆ, ਤੜਕੇ ਵੇਲੇ ਇਕੱਠੇ ਕੀਤੇ ਆ।
ਮੋਟਰਸਾਈਕਲ ਬੰਦਾ ਸੀਗਾ ਜੀ ਪੂਰਾ। ਫੈਰ ਵੀ ਹੋਏ ਆ ਜੀ, ਰਾਤ ਪੜਾਕੇ ਪੈਂਦੇ ਸੀ ਬਹੁਤ ਜ਼ਿਆਦੇ।
ਕੋਈ ਡਰ ਹੈ ਨਹੀਂ ਸੀ ਕਿਸੇ?
ਨਹੀਂ ਜੀ, ਕਿਸੇ ਨੂੰ ਕੋਈ ਡਰ ਨਹੀਂ ਸੀ, ਬਹੁਤ ਜ਼ਿਆਦਾ ਫੈਰ ਹੋਏ ਹੈਗੇ ਆ। ਮੇਰੀ ਭੋਰਾ ਭਰ ਬੱਚੀ ਆ, ਮੈਂ ਇਹਦੀ ਜਾਨ ਬਚਾਈ ਜੀ। ਮੇਰੇ ਮਗਰ ਵੀ ਚੱਲਿਆ ਜੀ ਇੱਕ ਫੈਰ, ਮਸਾਂ ਮੈਂ ਜਾਨ ਬਚਾਈ। ਮੈਂ ਕਿਸੇ ਦੇ ਘਰੇ ਰਾਤ ਕੱਟੀ ਆ ਜੀ।
ਕਹਾਣੀਆਂ ਸੁਣਦੇ ਹਾਂ ਕਿ 84 ਮੌਕੇ ਕੀ ਵਾਪਰਿਆ ਸੀ, ਉਸ ਤਰੀਕੇ ਦੀਆਂ ਘਟਨਾਵਾਂ, ਕਸੂਰ ਕੋਈ ਵੀ ਹੋਵੇ, ਗੱਲ ਕੋਈ ਵੀ ਹੋਵੇ, ਪਰ ਇਸ ਤਰੀਕੇ ਦੇ ਨਾਲ ਜਿਹੜਾ ਇਹ ਪਿੰਡ 'ਚ ਵਾਪਰਿਆ, ਇਹ ਬੜਾ ਭਿਆਨਕ ਮੰਜ਼ਰ।